ਤੁਸੀਂ ਜੁੜੇ ਹੋਏ ਆਂ The Postmail ਦੇ ਨਾਲ ਤੇ ਅੱਜ ਕਿੰਨੂ ਮੰਡੀ ਦੇ ਵਿੱਚ ਕਿੰਨੂ ਤੇ ਮਾਲਟੇ ਦਾ ਕੀ ਭਾਅ ਰਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਮੰਡੀ ਦੇ ਵਿੱਚ 26 ਅਕਤੂਬਰ 2025 ਨੂੰ ਕੀ ਭਾਅ ਰਿਹਾ, ਮਾਲਟਾ ਕੀ ਰੇਟ ਵਿਕਿਆ, ਕਿੰਨੂ ਕੀ ਰੇਟ ਵਿਕਿਆ, ਉਹ ਜਾਣਕਾਰੀ ਦੇਵਾਂਗੇ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਨਵੇਂ ਆ, ਚੈਨਲ ਨੂੰ ਫੋਲੋ ਕਰ ਲਓ। ਤਾਂ ਅੱਜ ਮਾਲਟੇ ਦਾ ਜਿਹੜਾ ਭਾਅ, ਉਹ ਆਮ ਭਾਅ ਜਿਹੜਾ ਉਹ 10 ਤੋਂ ਲੈ ਕੇ 13 ਰੁਪਏ ਕਿਲੋ ਰਿਹਾ, ਜਦੋਂ ਕਿ ਉੱਚੇ ਦੇ ਵਿੱਚ 15 ਰੁਪਏ ਕਿਲੋ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ। ਮਾਲਟੇ ਦੀ ਗੱਲ ਕਰ ਲਈਏ ਤਾਂ ਮਾਲਟਾ ਜਿਹੜਾ ਆਮ ਭਾਅ ਉਹ 22 ਤੋਂ 24 ਰੁਪਏ ਰਿਹਾ, ਜਦੋਂ ਕਿ 27 ਰੁਪਏ ਉੱਚੇ ਦੇ ਵਿੱਚ ਮਾਲਟਾ ਅੱਜ ਮੰਡੀ ਦੇ ਵਿੱਚ ਵਿਕਿਆ। ਤਾਂ ਸ਼ਨੀਵਾਰ ਨੂੰ ਬੋਲੀ ਬੰਦ ਰਹਿੰਦੀ ਹੈ ਤੇ ਅੱਜ ਐਤਵਾਰ ਨੂੰ ਕਿਸਾਨ ਵੀਰੋ ਬੋਲੀ ਹੈ ਜਿਹੜੀ ਮੰਡੀ ਦੇ ਵਿੱਚ ਹੋਈ ਸੀ ਤੇ ਅੱਜ ਜਿਹੜਾ ਭਾਅ ਉਹ ਲਗਭਗ ਕੱਲ੍ਹ ਪਰਸੋਂ ਵਾਲੇ ਜਿਹੜੇ ਭਾਅ ਚੱਲ ਰਹੇ ਸੀ, ਉਹੀ ਭਾਅ ਮੰਡੀ ਦੇ ਵਿੱਚ ਚੱਲ ਰਹੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਸ਼ਨੀਵਾਰ ਨੂੰ ਮੰਡੀ ਹੈ ਜਿਹੜੀ ਬੰਦ ਰਹਿੰਦੀ ਹੈ, ਐਤਵਾਰ ਨੂੰ ਬੋਲੀ ਹੈ ਜਿਹੜੀ ਉਹ ਮੰਡੀ ਦੇ ਵਿੱਚ ਹੁੰਦੀ ਹੈ। ਤਾਂ ਜੇਕਰ ਕੋਈ ਵੀ ਕਿਸਾਨ ਵੀਰ ਆਪਦਾ ਜਿਹੜਾ ਕਿੰਨੂ ਹੈ ਜਾਂ ਮਾਲਟਾ ਵੇਚਣਾ ਚਾਹੁੰਦਾ, ਮੰਡੀ ਦੇ ਵਿੱਚ ਲਿਆ ਸਕਦਾ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ। ਆਉਣ ਵਾਲੇ 15-20 ਦਿਨਾਂ ਬਾਅਦ ਜਿਹੜਾ ਕਿੰਨੂ ਹੈ ਉਹ ਜਿਹੜਾ ਰੰਗ ਫੜ ਲੂਗਾ ਤੇ ਜਿਹੜਾ ਕਿੰਨੂ ਹੈ ਹਰੇ ਤੋਂ ਆਪਦੇ ਰੰਗ ਦੇ ਵਿੱਚ ਆ ਜਾਵੇਗਾ, ਪਰ ਫਿਲਹਾਲ ਜਿਹੜਾ ਹਰਾ ਕਿੰਨੂ ਆ ਮੰਡੀ ਦੇ ਵਿੱਚ ਆ ਰਿਹਾ। ਤਾਂ ਜਿੰਨੇ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਕਰ ਦਿਓ। ਤੁਹਾਡੇ ਪਿੰਡਾਂ ਦੇ ਵਿੱਚ ਕੀ ਭਾਅ ਸੌਦੇ ਹੋ ਰਹੇ ਆ, ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਸਾਂਝੀ ਕਰ ਸਕਦੇ ਹੋ, ਤਾਂ ਜੋ ਹੋਰ ਕਿਸਾਨਾਂ ਨੂੰ ਵੀ ਪਤਾ ਲੱਗ ਸਕੇ ਕਿ ਕਿਹੜੇ ਪਿੰਡ ਦੇ ਵਿੱਚ ਕਿਹੜੇ ਭਾਅ ਜਿਹੜਾ ਕਿੰਨੂ ਦਾ ਸੌਦਾ ਖੇਤਾਂ ਦੇ ਵਿੱਚ ਹੋ ਰਿਹਾ। ਤਾਂ ਵਪਾਰੀ ਆ ਜਿਹੜੇ ਉਹ ਖੇਤਾਂ ਦੇ ਵਿੱਚ ਆ ਰਹੇ ਆ, ਤਾਂ ਕੀ ਭਾਅ ਹੋ ਰਹੇ ਆ ਸੌਦੇ, ਇਹ ਤੁਸੀਂ ਜਾਣਕਾਰੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਜੁੜੇ ਰਹੋ The Postmail ਦੇ ਨਾਲ।